ਅੱਜ Jalandhar ਦੀ ਜੋ ਸੱਚੀ ਘਟਨਾ ਤੁਹਾਨੂੰ ਦੱਸਣ ਜਾ ਰਹੀ ਹਾਂ ਨਾ ਜੀ, ਇੱਕ ਵਾਰ ਤਾਂ ਮੇਰੀਆਂ ਅੱਖਾਂ ਝੁਕ ਗਈਆਂ। ਤੁਹਾਨੂੰ ਪਤਾ ਹੈ ਕਿ ਮੈਂ ਓਲਡ ਕੇਸਿਸ ਤੇ ਜ਼ਿਆਦਾ ਕੰਮ ਕਰਦੀ ਹਾਂ, ਉਸ ਲਈ ਪੜ੍ਹਨਾ ਲਿਖਣਾ ਵੀ ਬਥੇਰਾ ਪੈਂਦਾ ਹੈ, ਬਥੇਰਾ। ਪਰ ਜਦੋਂ ਇਹ ਆਰਟੀਕਲ ਮੇਰੇ ਹੱਥ ਲੱਗਿਆ ਤਾਂ ਮੈਨੂੰ ਇਹ ਕੇਸ ਯਾਦ ਹੀ ਆ ਗਿਆ ਪੂਰਾ, ਕਿਉਂਕਿ ਇਹ ਜ਼ਿਆਦਾ ਪੁਰਾਣਾ ਕੇਸ ਇਹ ਹੈ ਨਹੀਂ ਤੇ ਡਿਫਰੈਂਟ ਸੀ। ਪਰ ਫਿਰ ਸੋਚਣ ਲੱਗੀ ਕਿ ਮੈਂ ਇਹ ਕਹਾਣੀ ਤੁਹਾਨੂੰ ਸੁਣਾਊਂ ਕਿੱਦਾਂ। ਤਹਿਜ਼ੀਬ 'ਚ ਰਹਿ ਕੇ ਓਹਲਾ ਰੱਖ ਕੇ ਗੱਲ ਦੱਸ ਦੇਣਾ ਕੋਈ ਬਹੁਤਾ ਸੌਖਾ ਕੰਮ ਨਹੀਂ ਜੇ ਹੈਗਾ। ਪਰ ਫਿਰ ਸੋਚਿਆ ਕਿ ਟਰਾਈ ਕਰਦੀ ਹਾਂ। ਇਹ Jalandhar ਦਾ ਦੋ ਹਜ਼ਾਰ ਬਾਈ ਦਾ ਉਹ ਮਾਮਲਾ ਹੈ ਜਦੋਂ ਚਾਰ ਕੁੜੀਆਂ ਨੇ ਇੱਕ ਮਜ਼ਦੂਰ ਨੂੰ ਆਪਣੀ ਕਾਰ 'ਚ ਕਿਡਨੈਪ ਕਰਕੇ ਉਸ ਨਾਲ ਐਲੇਜਡਲੀ ਪੂਰੀ ਰਾਤ ਗੰਦਾ ਕੰਮ ਕੀਤਾ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੋ ਹਜ਼ਾਰ ਬਾਈ ਦੀ ਨਵੰਬਰ ਦੀ ਉਸ ਰਾਤ ਇੱਕ ਮਜ਼ਦੂਰ ਆਪਣਾ ਕੰਮ ਖਤਮ ਕਰਕੇ ਘਰ ਵਾਪਸ ਜਾ ਰਿਹਾ ਸੀ। ਕਪੂਰਥਲਾ ਰੋਡ ਦੇ ਕੋਲ ਇੱਕ ਗੱਡੀ ਆ ਕੇ ਰੁਕੀ। ਪਹਿਲਾਂ ਤੇ ਉਹ ਡਰ ਗਿਆ, ਪਰ ਬਾਅਦ 'ਚ ਉਸਨੇ ਦੇਖਿਆ ਕਿ ਇਹ ਤਾਂ ਸਾਰੀਆਂ ਕੁੜੀਆਂ ਹੀ ਨੇ ਗੱਡੀ 'ਚ, ਤਾਂ ਉਸਦੇ ਸਾਹ 'ਚ ਸਾਹ ਆਇਆ। ਉਹਨਾਂ ਕੁੜੀਆਂ 'ਚੋਂ ਇੱਕ ਨੇ ਇੱਕ ਪਰਚੀ ਕੱਢੀ ਤੇ ਉਸ ਤੋਂ ਇੱਕ ਐਡਰੈਸ ਪੁੱਛਣ ਲੱਗੀਆਂ। ਮਜ਼ਦੂਰ ਨੇ ਜਿਵੇਂ ਹੀ ਪਰਚੀ ਤੋਂ ਪੜ੍ਹਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਹਨੇਰਾ ਸੀ ਸੋ ਨਜ਼ਰ ਵੀ ਸ਼ਾਇਦ ਓਨਾ ਹੀ ਆ ਰਿਹਾ ਹੋਵੇਗਾ, ਉਸੇ ਵਕਤ ਉਹਨਾਂ ਕੁੜੀਆਂ ਨੇ ਇਸ ਦੀਆਂ ਅੱਖਾਂ 'ਚ ਪਤਾ ਨਹੀਂ ਕਿਹੜਾ ਸਪਰੇਅ ਪਾ ਦਿੱਤਾ। ਬਸ ਉਸ ਤੋਂ ਬਾਅਦ ਉਸ ਦੇ ਕਹੇ ਮੁਤਾਬਕ, ਮਜ਼ਦੂਰ ਦੇ ਕਹੇ ਮੁਤਾਬਕ, ਉਸ ਨੂੰ ਕੁਝ ਪਤਾ ਨਹੀਂ ਲੱਗਿਆ, ਉਹ ਬੇਹੋਸ਼ ਹੋ ਗਿਆ। ਕੁਝ ਦੇਰ ਬਾਅਦ ਜਦੋਂ ਉਹਨੂੰ ਹੋਸ਼ ਆਇਆ ਤਾਂ ਉਹਨੇ ਦੇਖਿਆ ਕਿ ਉਹ ਕਾਰ ਦੀ ਪਿਛਲੀ ਸੀਟ ਤੇ ਬੰਨ੍ਹਿਆ ਪਿਆ ਹੋਇਆ ਹੈ। ਉਸ ਦੇ ਹੱਥ ਪਿੱਛੇ ਨੂੰ ਬੰਨ੍ਹੇ ਹੋਏ ਨੇ ਤੇ ਇਸ ਦੀਆਂ ਅੱਖਾਂ ਤੇ ਵੀ ਪੱਟੀ ਬੰਨ੍ਹੀ ਹੋਈ ਹੈ। ਮਜ਼ਦੂਰ ਮੁਤਾਬਕ ਉਹਨੂੰ ਕਿਸੇ ਜੰਗਲ ਵਰਗੇ ਸੁਨਸਾਨ ਇਲਾਕੇ 'ਚ ਲੈ ਕੇ ਜਾਂਦਾ ਗਿਆ ਸੀ। ਉਹ ਕਹਿੰਦਾ ਹੈ ਕਿ ਕੁੜੀਆਂ ਸ਼ਰਾਬ ਪੀ ਰਹੀਆਂ ਸਨ ਤੇ ਉਹਨੂੰ ਵੀ ਪੀਣ ਲਈ ਮਜਬੂਰ ਕਰ ਰਹੀਆਂ ਸਨ। ਵੈਸੇ ਤਾਂ ਉਹ ਆਪਸ 'ਚ ਇੰਗਲਿਸ਼ 'ਚ ਗੱਲ ਕਰ ਰਹੀਆਂ ਸਨ, ਇਦਾਂ ਲੱਗ ਰਿਹਾ ਸੀ ਕਿ ਕਾਫੀ ਚੰਗੇ ਘਰ ਦੀਆਂ ਨੇ, ਪਰ ਮਜ਼ਦੂਰ ਨਾਲ ਉਹ Punjabi 'ਚ ਹੀ ਗੱਲ ਕਰ ਰਹੀਆਂ ਸਨ। ਕਹਿੰਦਾ ਜਦੋਂ ਇਹਨਾਂ ਦਾ ਪੀਣਾ ਖਤਮ ਹੋਇਆ ਤਾਂ ਇਹਨਾਂ ਚਾਰ ਕੁੜੀਆਂ ਦੇ ਇਰਾਦੇ ਹੋਰ ਹੀ ਹੋ ਗਏ। ਪਹਿਲਾਂ ਇੱਕ ਆਈ, ਉਹਨੇ ਉਸ ਨਾਲ ਜ਼ਬਰਦਸਤੀ ਕੀਤੀ, ਫਿਰ ਬਾਕੀ ਤਿੰਨਾਂ ਨੇ ਉਸ ਦੀ ਇੱਕ ਨਹੀਂ ਸੁਣੀ। ਮਜ਼ਦੂਰ ਮੁਤਾਬਕ ਉਹ ਮਨਾ ਕਰਦਾ ਰਿਹਾ ਤੇ ਉਹ ਆਪਣੀ ਮਨ ਮਰਜ਼ੀ ਕਰਦੀਆਂ ਰਹੀਆਂ। ਰਾਤ ਦੇ ਤਿੰਨ ਵੱਜ ਚੁੱਕੇ ਸਨ, ਸਵੇਰ ਹੋਣ ਨੂੰ ਸੀ। ਇਹਨਾਂ ਕੁੜੀਆਂ ਨੇ ਆਹ ਕਾਰਾ ਕਰਕੇ ਇਸ ਮੁੰਡੇ ਨੂੰ ਇੱਕ ਸੁੰਨਸਾਨ ਏਰੀਆ 'ਚ ਛੱਡ ਦਿੱਤਾ। ਛੱਡ ਵੀ ਕੀ ਦਿੱਤਾ, ਸੁੱਟ ਦਿੱਤਾ। ਉਸ ਵਕਤ ਇਹ ਮਾਮਲਾ ਮੀਡੀਆ 'ਚ ਬੜਾ ਭਖਿਆ। ਇਹ ਮਜ਼ਦੂਰ ਜੋ ਕਿ ਇੱਕ ਲੈਦਰ ਫੈਕਟਰੀ 'ਚ ਕੰਮ ਕਰਦਾ ਸੀ, ਮਾਮੂਲੀ ਜਿਹੀ ਤਨਖਾਹ ਤੇ ਇਸਨੇ ਪੁਲਿਸ ਨੂੰ ਗੱਲ ਤਾਂ ਸਾਰੀ ਦੱਸੀ, ਪਰ ਮੀਡੀਆ ਰਿਪੋਰਟਸ ਮੁਤਾਬਕ ਇਸਨੇ ਐਫ ਆਈ ਆਰ ਦਰਜ ਨਹੀਂ ਕਰਾਈ। ਉਸ ਦਾ ਕਾਰਨ ਇਹ ਦੱਸਿਆ ਗਿਆ ਕਿ ਇਸ ਦੇ ਘਰ ਦੇ ਨਹੀਂ ਚਾਹੁੰਦੇ ਸਨ ਕਿ ਇਹ ਕਿਸੇ ਵੀ ਇਦਾਂ ਦੇ ਮਾਮਲੇ 'ਚ ਫਸੇ, ਕਿਉਂਕਿ ਉਹ ਇੱਕ ਸਿੰਪਲ ਗਰੀਬ ਪਰਿਵਾਰ ਸੀ ਤੇ ਉਹਨਾਂ ਨੂੰ ਇਹ ਸੀ ਕਿ ਉਹਨਾਂ ਦਾ ਪੁੱਤ ਬਚ ਗਿਆ, ਉਹਨਾਂ ਲਈ ਇੰਨਾ ਹੀ ਕਾਫੀ ਹੈ। ਉਹ ਪੁਲਿਸ ਕੋਰਟ ਦੇ ਚੱਕਰਾਂ ਵਿੱਚ ਨਹੀਂ ਸੀ ਪੈਣਾ ਚਾਹੁੰਦੇ। ਸੋ ਇਸ ਕਰਕੇ ਇਹ ਪਿੱਛੇ ਹਟ ਗਿਆ ਪਰਿਵਾਰ ਦੀ ਗੱਲ ਮੰਨ ਕੇ। ਪੰਜਾਬ ਪੁਲਿਸ ਨੇ ਫਿਰ ਇਸ ਕੇਸ ਵਿੱਚ ਸੂ ਮੋਟੋ ਇਨਵੈਸਟੀਗੇਸ਼ਨ ਔਨ ਕੀਤੀ ਸੀ। ਸੂ ਮੋਟੋ ਇਨਵੈਸਟੀਗੇਸ਼ਨ ਕੀ ਹੁੰਦੀ ਹੈ? ਇਸ ਦਾ ਮਤਲਬ ਹੁੰਦਾ ਹੈ ਕਿ ਪੁਲਿਸ ਜਾਂ ਕੋਰਟ ਆਪਣੇ ਆਪ ਕਾਰਵਾਈ ਸ਼ੁਰੂ ਕਰ ਲੇ ਬਿਨਾਂ ਕਿਸੇ ਵੱਲੋਂ ਸ਼ਿਕਾਇਤ ਦਰਜ ਕਰਵਾਏ। ਜਦੋਂ ਕੋਈ ਵੀ ਫਾਰਮਲ ਸ਼ਿਕਾਇਤ, ਐਫ ਆਈ ਆਰ, ਕੰਪਲੇਂਟ ਨਹੀਂ ਆਉਂਦੀ ਪਰ ਮਾਮਲਾ ਗੰਭੀਰ ਲੱਗਦਾ ਹੈ ਜਾਂ ਮੀਡੀਆ 'ਚ ਆ ਜਾਂਦਾ ਹੈ, ਤਾਂ ਪੁਲਿਸ ਖੁਦ ਹੀ ਜਾਂਚ ਸ਼ੁਰੂ ਕਰ ਸਕਦੀ ਹੈ। ਇਸ ਨੂੰ ਸੂ ਮੋਟੋ ਕਹਿੰਦੇ ਨੇ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਮਾਮਲਾ ਹਾਈਲਾਈਟ ਵੀ ਕਾਫੀ ਹੋ ਗਿਆ ਸੀ, ਟੀਵੀ ਮੀਡੀਆ ਤੇ ਵੀ ਤੇ ਸੋਸ਼ਲ ਮੀਡੀਆ ਤੇ ਵੀ, ਕਿਉਂਕਿ ਪੰਜਾਬ ਦੇ ਲੋਕਾਂ ਵਾਸਤੇ, ਮੀਡੀਆ ਵਾਸਤੇ ਇਹ ਆਪਣੇ ਆਪ 'ਚ ਇੱਕ ਵਿਲੱਖਣ ਮਾਮਲਾ ਸੀ। ਇਹ ਜੋ ਵੀ ਕਲੇਮ ਸੀ ਉਹ ਮਜ਼ਦੂਰ ਨੇ ਕੀਤਾ ਸੀ ਕਿ ਉਸ ਨਾਲ ਇਹ ਸਭ ਹੋਇਆ। ਜਦੋਂ ਫਾਰਮਲ ਐਫ ਆਈ ਆਰ ਨਾ ਹੋਵੇ ਤਾਂ ਮਾਮਲੇ 'ਚ ਡਿਵੈਲਪਮੈਂਟ ਪਤਾ ਕਰਨਾ ਔਖਾ ਹੀ ਹੁੰਦਾ ਹੈ। ਹੁਣ ਇਸ ਮਾਮਲੇ 'ਚ ਵੀ ਅੱਗੇ ਕੁਝ ਹੋਇਆ ਜਾਂ ਨਹੀਂ, ਕੁੜੀਆਂ ਕੌਣ ਸਨ, Jalandhar ਤੋਂ ਹੀ ਸਨ ਕਿ ਬਾਹਰੋਂ ਸਨ, ਇਸ ਬਾਰੇ ਪਬਲਿਕ ਰਿਕਾਰਡਸ 'ਚ ਕੋਈ ਜਾਣਕਾਰੀ ਨਹੀਂ ਮਿਲਦੀ। ਜਦੋਂ ਔਰਤ ਦੇ ਨਾਲ ਪੁਰਸ਼ ਵੱਲੋਂ ਜ਼ਬਰਦਸਤੀ ਕੀਤੀ ਜਾਂਦੀ ਹੈ ਤਾਂ ਉਸ ਲਈ ਕਾਨੂੰਨ ਕੀ ਕਹਿੰਦੇ ਨੇ ਸਾਡੇ, ਅਸੀਂ ਸਾਰੇ ਜਾਣਦੇ ਹਾਂ। ਪਰ ਜਦੋਂ ਪੁਰਸ਼ ਨਾਲ ਮਹਿਲਾ ਵੱਲੋਂ, ਔਰਤ ਵੱਲੋਂ ਅਜਿਹਾ ਕੀਤਾ ਜਾਏ ਤਾਂ ਜਾਣੋ ਭਾਰਤੀ ਕਾਨੂੰਨ ਦਾ ਕੀ ਕਹਿਣਾ ਹੈ। ਜ਼ਬਰਦਸਤੀ ਲਈ ਜਿਹੜਾ ਵਰਡ ਯੂਜ਼ ਹੁੰਦਾ ਹੈ ਨਾ ਅੰਗਰੇਜ਼ੀ ਦਾ, ਉਹ ਮੈਂ ਪੂਰਾ ਨਹੀਂ ਬੋਲੂੰਗੀ, ਹੋਰ ਵੀ ਵਰਡਸ ਅੱਧੇ ਬੋਲੂੰਗੀ। ਮੈਂ ਉਹਨੂੰ ਰੇ ਕਹੂੰਗੀ ਕਿਉਂਕਿ ਬਾਅਦ ਚ ਬੀਪ ਲਾਉਣੀ ਪੈਂਦੀ ਹੈ, ਮੇਰਾ ਕੰਮ ਬੜਾ ਵੱਧ ਜਾਂਦਾ, ਸੋ ਮੈਂ ਉਸ ਵਰਡ ਨੂੰ ਰੇ ਹੀ ਕਹੂੰਗੀ ਤੇ ਬਾਕੀ ਕੁਝ ਵਰਡਸ ਵੀ ਅੱਧੇ ਬੋਲੂੰਗੀ। ਮਹਿਲਾ ਵੱਲੋਂ ਪੁਰਸ਼ ਦੇ ਨਾਲ ਕੀਤੇ ਗਏ ਰੇ ਦੇ ਲਈ ਕੋਈ ਸਿੱਧੀ ਰੇ ਦੀ ਧਾਰਾ ਨਹੀਂ ਹੈ, ਕਿਉਂਕਿ ਕਾਨੂੰਨ ਅਜੇ ਵੀ ਮੁੱਖ ਰੂਪ ਤੋਂ ਮਹਿਲਾ ਪੀੜਤਾਂ ਤੇ ਕੇਂਦਰਿਤ ਹੈ। ਆਈਪੀਸੀ ਅਤੇ ਬੀਐਨਐਸ ਵਿੱਚ ਰੇ ਦੀ ਪਰਿਭਾਸ਼ਾ ਇਤਿਹਾਸਿਕ ਰੂਪ ਨਾਲ ਮਹਿਲਾ ਕੇਂਦਰਿਤ ਰਹੀ ਹੈ, ਪਰ ਬੀਐਨਐਸ ਦੇ ਤਹਿਤ ਯੌਨ ਉਤਪੀੜਨ ਅਤੇ ਗੈਰ ਸਹਿਮਤੀਪੂਰਨ ਯੌਨ ਕਾਰਜ ਵਰਗੀਆਂ ਤਜਵੀਜ਼ਾਂ ਦੇ ਖਿਲਾਫ ਯੌਨ ਅਪਰਾਧਾਂ ਨੂੰ ਕਵਰ ਕਰਨ ਦੀ ਦਿਸ਼ਾ ਵਿੱਚ ਇੱਕ ਕਦਮ ਹੈ। ਜੇ ਕਿਸੇ ਪੁਰਸ਼ ਦੇ ਨਾਲ ਕੋਈ ਮਹਿਲਾ ਜ਼ਬਰਨ ਜਾਂ ਗੈਰ ਸਹਿਮਤੀ ਨਾਲ ਯੌਨ ਸੰਬੰਧ ਬਣਾਉਂਦੀ ਹੈ ਤਾਂ ਇਹ ਬੀਐਨਐਸ ਦੀ ਧਾਰਾ ਪਚੱਤਰ ਯੌਨ ਉਤਪੀੜਨ ਜਾਂ ਧਾਰਾ ਅਠਾਹਠ ਗੈਰ ਸਹਿਮਤੀਪੂਰਨ ਯੌਨ ਕਾਰਜ ਦੇ ਤਹਿਤ ਇੱਕ ਗੰਭੀਰ ਅਪਰਾਧ ਮੰਨਿਆ ਜਾ ਸਕਦਾ ਹੈ। ਵਰਤਮਾਨ ਬੀਐਨਐਸ ਵਿੱਚ ਪੁਰਸ਼ ਪੀੜਤਾਂ ਦੇ ਲਈ ਰੇ ਦੀ ਅਲੱਗ ਤੋਂ ਪਰਿਭਾਸ਼ਾ ਨਹੀਂ ਹੈ, ਪਰ ਯੌਨ ਉਤਪੀੜਨ ਧਾਰਾ ਪਚੱਤਰ ਅਤੇ ਗੈਰ ਸਹਿਮਤੀਪੂਰਨ ਯੌਨ ਕਾਰਜ ਧਾਰਾ ਅਠਾਹਠ ਵਰਗੀਆਂ ਤਜਵੀਜ਼ਾਂ ਲਾਗੂ ਹੋ ਸਕਦੀਆਂ ਨੇ, ਜੋ ਮਹਿਲਾ ਵੱਲੋਂ ਪੁਰਸ਼ ਦੇ ਨਾਲ ਕੀਤੇ ਗਏ ਅਜਿਹੇ ਕਾਰਿਆਂ ਦੇ ਲਈ ਦੰਡ ਦੀ ਤਜਵੀਜ਼ ਰੱਖਦੀਆਂ ਨੇ। ਸੋ ਕਾਨੂੰਨ ਤਾਂ ਇਹ ਕਹਿੰਦਾ ਹੈ, ਪਰ ਆਪਾਂ ਕੀ ਸੋਚਦੇ ਹਾਂ, ਸਮਝਦੇ ਹਾਂ, ਇਹ ਵੀ ਤਾਂ ਮੈਟਰ ਕਰਦਾ ਨਾ। ਹਮੇਸ਼ਾ ਇਸ ਤਰ੍ਹਾਂ ਦੀ ਜ਼ਬਰਦਸਤੀ 'ਚ ਕੁੜੀਆਂ ਹੀ ਪੀੜਤ ਨਹੀਂ ਹੁੰਦੀਆਂ, ਹਾਲਾਂਕਿ ਜ਼ਿਆਦਾਤਰ ਕੇਸਿਸ ਕੁੜੀਆਂ ਨਾਲ ਹੀ ਹੁੰਦੇ ਨੇ, ਬੰਦੇ ਵੀ ਹੋ ਸਕਦੇ ਨੇ। ਹਾਂਜੀ, ਕੁਦਰਤ ਨੇ ਦੋਵਾਂ ਦੀ, ਪੁਰਸ਼ ਤੇ ਜਨਾਨੀ ਦੀ ਬਾਡੀ ਸਾਇੰਸ 'ਚ ਫਰਕ ਰੱਖਿਆ ਹੈ, ਉਹ ਅਸੀਂ ਸਾਰੇ ਸਮਝਦੇ ਹਾਂ, ਪਰ ਪੁਰਸ਼ਾਂ ਨਾਲ ਜ਼ਬਰਦਸਤੀ ਨਹੀਂ ਹੋ ਸਕਦੀ, ਇਹ ਗੱਲ ਬਿਲਕੁਲ ਗਲਤ ਹੈ।
ਕੁਝ ਸਬਜੈਕਟਸ ਹਾਈਲਾਈਟ ਜ਼ਿਆਦਾ ਨਹੀਂ ਹੁੰਦੇ, ਪਰ ਉਹਨਾਂ ਤੇ ਸਮਝ ਰੱਖਣੀ ਬੇਹੱਦ ਜ਼ਰੂਰੀ ਹੈ। ਇਹ ਤਾਂ ਤੁਸੀਂ ਵੀ ਮੰਨੋਗੇ ਕਿ ਜਦੋਂ ਆਪਾਂ ਸੇਫਟੀ ਦੀ ਗੱਲ ਕਰਦੇ ਹਾਂ ਤਾਂ ਸਿਰਫ ਤੇ ਸਿਰਫ ਕੁੜੀਆਂ Unsafe ਨਹੀਂ, ਅੱਜਕੱਲ ਮੁੰਡੇ ਵੀ Unsafe ਨੇ। ਸੋ ਪ੍ਰੋਪਰ ਸਮਝ, ਕਾਉਂਸਲਿੰਗ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਤਾਂ ਕਿ ਸਾਡੇ ਬੱਚੇ, ਅੱਜ ਦੇ ਨੌਜਵਾਨ ਸਹੀ ਗਲਤ ਦਾ ਫਰਕ ਸਮਝ ਸਕਣ। ਮਾਫੀ ਚਾਹੂੰਗੀ ਜੇ ਇਸ ਸੱਚੀ ਘਟਨਾ ਨੂੰ ਦੱਸਦਿਆਂ ਵਕਤ ਮੈਂ ਤਹਿਜ਼ੀਬ ਦੇ ਦਾਇਰੇ ਤੋਂ ਬਾਹਰ ਜ਼ਰਾ ਜਿੰਨੀ ਵੀ ਆਈ ਹੋਵਾਂ। ਕੋਸ਼ਿਸ਼ ਪਰ ਮੈਂ ਇਹੀ ਕੀਤੀ ਕਿ ਗੱਲ ਵੀ ਕਰਾਂ ਪਰ ਮਰਿਆਦਾ 'ਚ ਰਹਿ ਕੇ। ਬਾਕੀ ਜਿਹੜੇ ਅੱਧੇ ਵਰਡਸ ਬੋਲੇ ਉਹ ਪਲੀਜ਼ ਸਮਝ ਲੈਣਾ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।